ਸਸੇ ਦਾ ਦੋ ਸਟੋਪ ਮੈਂ ਪ੍ਰਕਾਸ਼ ਸਿੰਘ ਪੋਲਰ ਤੁਹਾਡਾ ਸਵਾਗਤ ਕਰਦਾਂ ਜੋ ਦੋ ਦਾ ਮੁਕਾਬਲਾ ਹੋਇਆ ਹੈ ਜਿਹਦੇ ਵਿੱਚ ਪਹਿਲਾ ਦੂਜਾ ਸਥਾਨ ਦੇ ਉੱਤੇ ਜੜੀਆਂ ਵੀ ਝੋਟੀਆਂ ਆਈਆਂ ਹੋਈਆਂ ਨੇ ਉਹਨਾਂ ਬਾਰੇ ਤੁਹਾਨੂੰ ਦਿਖਾਉਨੇ ਆ ਪਹਿਲੇ ਨੰਬਰ ਤੇ ਆਈ ਹੈ ਝੋਟੀ ਇਹ ਤੇ ਯਾਰ ਉਸ ਗਾਇ ਲੈ ਕੇ ਆ ਕੀ ਇਨਾਮ ਮਿਲਿਆ ਯਾਹ ਬਖਾਲੋ ਵੀਪਰ ਲੈ ਕੇ ਆ ਜੋ ਕਿ ਦੋ ਦੰਤ ਕੈਟੇਗਰੀ ਦਾ ਮੁਕਾਬਲਾ ਹੈ ਇਸ ਵਾਰ ਬੇਨਤੀ ਕਰ ਰਿਹਾ ਡਾਕਟਰ ਜੀ ਅੰਦਰ ਨੰਬਰ ਪਹਿਲੇ ਸਟੈਂਡ ਤੇ ਆਇਆ ਡਾਕਟਰ ਆਮਰਾ ਤਾਂ ਸੈਂਡ ਹੀ ਉਹ ਸਾਹਿਬ ਜੋ ਟੀਵੀ ਬਣਾਉਂ ਉਹ ਹਾਂ ਹਾਂ ਬਣਾ ਰਹੇ ਨੇ ਜਿਹਨੇ ਇਸ ਜਿੱਥੇ ਰਿਟਾਇਰ ਹੋਏ ਨੇ ਭਈਆ ਇਹ ਪਹਿਲੇ ਸਟੈਂਡ ਤੇ ਸਾਹਿਬ ਜੀ ਜੋ ਟੀਵੀ ਦਿਖਾ ਰਹੇ ਆ ਦੇਖੋ ਉਹਨਾਂ ਬੇਨਤੀ ਕਰ ਰਿਹਾ ਫਿਲਮ ਜਿੱਥੇ ਲੱਗ ਅਸੇ ਆਓ ਕਹ ਆਇਆ ਬਾਈ ਦੇ ਦੂਜੇ ਨੰਬਰ ਤੇ ਬਾਈ ਨਾਲ ਬਾਈ ਜੀ ਸਤਿ ਸ੍ਰੀ ਅਕਾਲ ਬਾਈ ਜੀ ਕਿਹੜਾ ਪਿੰਡ ਆ? ਦਿਵਾਨੇ ਪਿੰਡ ਆ। ਦਿਵਾਨਾ ਦਿਵਾਨੇ ਦਿਵਾਨੇ ਕਿਹੜਾ ਜ਼ਿਲ੍ਹਾ ਜੀ? ਬਰਨਾਲਾ ਇਹਦਾ ਆਪਣੇ ਜ਼ਿਲ੍ਹੇ ਜੀ ਨੇ ਬਾਈ ਕਿਹੜੇ ਬੋਲਦੀ ਆ ਇਹ? ਅਰਜਨ ਕੁੰਗੜ ਦੀ ਆਜ ਦੂਜੇ ਨੰਬਰ ਤੇ ਆਈ ਆ। ਹਾਂਜੀ ਹਾਂਜੀ। ਧਨੋਲੇ ਲਈ ਸੀ ਬੀਐਫਏ ਦੇ। ਨਹੀਂ ਨਹੀਂ ਉੱਥੇ ਆਈ। ਇਹ ਦੂਜੇ ਨੰਬਰ ਤੇ ਆਈ ਆ। え ਆਪਣੇ ਕੋਲ ਇੱਕ ਤੀਜੇ ਨੰਬਰ ਵਾਲੀ ਝੋਟੀ ਆ ਉਹ ਉਹ ਨੂਰ ਦੀ ਆ ਉਹ ਲੈ ਕੇ ਬਾਰੇ ਤੀਜੇ ਨੰਬਰ ਤੇ ਕੋਹ ਨੂਰ ਦੀ ਆ ਡਾਕਟਰ ਸਾਹਿਬ ਸਤਿ ਸ੍ਰੀ ਅਕਾਲ ਡਾਕਟਰ ਸਾਹਿਬ ਕਿ ਮੈਂ ਖੁਸ਼ ਹਾਂ ਦਾ ਖੁਸ਼ਾ ਬਾਈ ਦੀ ਬਿਲਕੁਲ ਬਿਲਕੁਲ ਸੰਤੁਸ਼ਟੀ ਹੈ ਬਿਲਕੁਲ ਸੰਤੁਸ਼ਟੀ ਹੈ ਕੌਣ ਸੇ ਨੰਬਰ ਤੇ ਆਈ ਹੈ ਇਹ ਪੰਜ ਬਾਬਾ ਬਾਈ ਪੰਜ ਤੇ ਆਈ ਹੈ ਦੇਖੋ ਜੀ ਇਹ ਆਈ ਹੈ ਪੰਜਵੇਂ ਨੰਬਰ ਤੇ ਜੀ ਇਹ ਆ ਯਾ ਚੌਥੇ ਨੰਬਰ ਤੇ ਚੈੱਕ ਕਰੀਏ ਠੀਕ ਹੈ